ਤੁਸੀਂ ਦੇਖ ਰਹੇ ਹੋ News Time Patran, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅਸੀਂ ਖੜੇ ਹਾਂ ਸਬ ਡਿਵੀਜ਼ਨ ਪਾਤੜਾਂ ਦੇ ਕਸਬਾ ਘੱਗੇ ਦੇ ਵਿੱਚ। ਇੱਥੇ ਸੜਕ ਦੇ ਜਿਹੜਾ ਨਾਲ ਇੱਥੇ ਇੱਕ ਚਾਰ ਕਨਾਲਾਂ ਅਠਾਰਾਂ ਮਰਲੇ ਜਗ੍ਹਾ, ਜਿਹਦਾ ਅ, ਦੋ ਧਿਰਾਂ ਦਾ ਆਪਸੀ ਡਿਸਪਿਊਟ ਚੱਲ ਰਿਹਾ ਤੇ ਜਿਹੜਾ ਸਾਡੇ ਨਾਲ ਇਹ ਇਹ ਧਿਰ ਖੜੀ ਹੈ, ਇਹਨਾਂ ਦਾ ਦਾਅਵਾ ਕਿ ਜਿਹੜੀ ਇਹ ਜ਼ਮੀਨ ਹੈ ਉਹਨਾਂ ਦੀ ਜਿਹੜੀ ਗਰਦਾਵਰੀ ਵਗੈਰਾ ਉਹ ਇਹਨਾਂ ਦੇ ਨਾਮ ਤੇ ਹੋਈ ਹੈ ਤੇ ਕਬਜ਼ਾ ਵੀ ਇਹਨਾਂ ਦਾ। ਦੂਜੀ ਧਿਰ ਹੈ ਜਿਹੜੀ ਉਹ ਇਹਦੇ ਤੇ ਅ, ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਗੱਲ ਕਰਦੇ ਆ ਇਹਨਾਂ ਦੇ ਨਾਲ ਕਿ ਅਸਲ ਦੇ ਵਿੱਚ ਇਹ ਮਾਮਲਾ ਕੀ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੁਖਪਾਲ ਸਿੰਘ ਢਿੱਲੋਂ ਹੈ ਜੀ।
ਹਾਂਜੀ, ਇਹ ਜ਼ਮੀਨ ਦਾ ਜਿਹੜਾ ਮਾਮਲਾ ਚੱਲ ਰਿਹਾ ਕੀ ਕੀ ਹੈ?
ਜ਼ਮੀਨ ਦਾ ਇਹ ਇਸ ਤਰ੍ਹਾਂ ਜੀ, ਚਾਰ ਕਨਾਲ ਕੁਛ ਮਰਲੇ ਹੈ ਜਿਹੜੀ ਕਿ ਮੇਰੇ ਨਾਂ ਤੇ ਹੈ, ਗਰਦੌਰੀਆਂ ਮੇਰੇ ਨਾਂ ਤੇ ਨੇ, ਠੀਕ ਹੈ ਜੀ।
ਜੀ। ਹੂੰ।
ਤੇ ਮੈਂ ਆਪਣਾ ਇਹਨਾਂ ਨੂੰ ਅ, ਆਪਣਾ ਅਮਨ ਨੂੰ ਤੇ ਗੁਰਦੀਪ ਹੋਰਾਂ ਨੂੰ ਸੇਲ ਕਰ ਚੁੱਕਿਆ, ਪੈਸੇ ਲੈ ਚੁੱਕਿਆ।
ਇਹ ਕਿੰਨਾ ਟਾਈਮ ਪਹਿਲਾਂ ਤੁਸੀਂ ਸੇਲ ਕਰੀ ਹੈ ਇਹਨਾਂ ਨੂੰ ਜਗ੍ਹਾ ਇਹ?
ਹਮ, ਦੋ ਤਿੰਨ ਕੁ ਮਹੀਨੇ ਹੋ ਗਏ ਜੀ।
ਦੋ ਤਿੰਨ ਮਹੀਨੇ ਪਹਿਲਾਂ। ਹਾਂਜੀ ਹਾਂਜੀ।
ਹਮ।
ਤੇ ਹੁਣ ਇਹਦਾ ਕਿਹਦੇ ਨਾਲ ਰੌਲਾ ਚੱਲ ਰਿਹਾ, ਕੀ ਗੱਲਬਾਤ ਚੱਲਦੀ ਹੈ?
ਰੌਲਾ ਤਾਂ ਉਸੇ ਲਾਲੇ ਨਾਲ ਹੈ ਜੀ, ਕੀ ਨਾਮ ਉਹਦਾ, ਸੰਜੀਵ ਕੁਮਾਰ ਨਾਲ।
ਸੰਜੀਵ ਕੁਮਾਰ ਗਰਗ।
ਉਹ ਮਤਲਬ ਇਸ ਇਸ ਗੱਲ ਤੇ ਆ ਆ ਹੀ ਨਹੀਂ ਰਿਹਾ ਵੀ ਹਾਂ ਤੁਹਾਡੀ ਹੈ, ਉਹ ਕਹਿੰਦਾ ਮੇਰੀ।
ਇਹ ਹਾਰਟ ਦੇ ਪੇਸ਼ੈਂਟ ਨੇ ਨਾ ਜੀ, ਤਾਂ ਕਰਕੇ।
ਤੁਸੀਂ ਜਿਹੜੀ ਜਗ੍ਹਾ ਇਹਨਾਂ ਨੂੰ ਸੇਲ ਕਰ ਚੁੱਕੇ ਹੋ, ਤੁਹਾਡਾ ਨਾਮ ਕੀ ਹੈ?
ਹਾਂ, ਮੈਂ ਕਰਦਾ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਪਿੰਡ ਘੱਗਾ। ਇਹ ਜਗ੍ਹਾ ਅਸੀਂ ਲਈ ਹੈ ਜੀ ਅੰਕਲ ਸੁਖਪਾਲ ਜੀ ਤੋਂ, ਚਾਰ ਕਨਾਲ ਅਠਾਰਾਂ ਮਰਲੇ ਜਗ੍ਹਾ ਹੈ ਜੀ ਇਹ।
ਜੀ। ਹੂੰ। ਹੂੰ।
ਤੇ ਇਸ ਜਗ੍ਹਾ ਦੀਆਂ ਗਰਦੌਰੀਆਂ ਸਾਡੇ ਨਾਮ ਨੇ ਜੀ, ਮੇਰੇ ਪਾਰਟਨਰ ਨੇ ਨਾਲ ਦੋ। ਅਸੀਂ ਇਹ ਜਗ੍ਹਾ ਬਾਏ ਰਿਕਾਰਡ, ਬਿਲਕੁਲ ਕੋਈ ਸਾਡਾ ਗਲਤ ਪ੍ਰੂਫ ਨਹੀਂ, ਕੋਈ ਕੁਛ ਨਹੀਂ, ਸਾਡਾ ਬਿਲਕੁਲ ਸਹੀ ਤਰੀਕੇ ਨਾਲ ਕਾਗਜ਼ ਕਾਰਵਾਈ ਦਾ ਕੰਮ ਹੋਇਆ ਜੀ।
ਠੀਕ ਹੈ। ਹੂੰ। ਹੂੰ। ਹੁਣ ਰੌਲਾ ਕੀ ਚੱਲ ਰਿਹਾ?
ਰੌਲਾ ਇਹ ਹੈ ਜੀ, ਇਸ ਜਗ੍ਹਾ ਦੇ ਵਿੱਚ ਅਸੀਂ ਕਾਬਜ਼ ਹਾਂ ਜੀ, ਸਾਡੀ ਆਪਣੀ ਜਗ੍ਹਾ ਜੀ, ਸਾਨੂੰ ਸਟੇ ਆਪ ਮਿਲੀ ਹੋਈ ਹੈ ਜੀ ਕੋਰਟ ਵੱਲੋਂ।
ਹੂੰ।
ਨਾਲ ਜਿਹੜੀ ਜਗ੍ਹਾ ਲੱਗਦੀ ਹੈ ਜੀ ਸੰਜੀਵ ਕੁਮਾਰ ਗਰਗ ਦੀ ਹੈ, ਉਹ ਸਾਡੇ ਕਿੱਲੇ ਦਾ ਸਪੈਸ਼ਲ ਨੰਬਰ ਹੈ ਜੀ ਚੌਵੀ ਨੰਬਰ।
ਠੀਕ। ਹੂੰ।
ਉਹ ਚੈਲੰਜ ਕਰੀ ਜਾਂਦੇ ਆ ਵੀ ਇਹ ਜਗ੍ਹਾ ਮੇਰੀ ਹੈ, ਇਹਨਾਂ ਨੇ ਮੇਰੇ ਨਾਲ ਤਬਾਦਲਾ ਕੀਤਾ ਹੈ, ਇਹਨਾਂ ਨੇ ਮੇਰੇ ਨਾਲ ਪੁਰਾਣੇ ਸਮੇਂ ਦੇ ਵਿੱਚ ਇਹ ਕੀਤਾ। ਜਦੋਂ ਆਪਾਂ ਕਿਸੇ ਨਾਲ ਕੋਈ ਤਬਾਦਲਾ ਕਰਦੇ ਹਾਂ ਤਾਂ ਆਪਾਂ ਨੂੰ ਬਾਈ ਰਿਕਾਰਡ ਤਬਾਦਲਾ ਹੁੰਦਾ ਹੁੰਦਾ ਜੀ ਵੀ ਅਸੀਂ ਇੱਥੇ ਤਬਾਦਲਾ ਕਰਕੇ ਇਹ ਕੀਤਾ, ਇੱਥੇ ਇਹ ਕੀਤਾ।
ਹੂੰ। ਹੂੰ।
ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ ਜੀ, ਧੱਕਾ ਕਰਨਾ ਚਾਹੁੰਦੇ ਆ, ਪੈਸੇ ਦੀ ਧੌਂਸ ਦਿਖਾਉਂਦੇ ਨੇ ਜੀ ਸਿਰਫ।
ਹੂੰ। ਉਹ ਕੀ ਕਹਿੰਦੇ ਆ ਵੀ ਇੱਥੋਂ ਤਬਾਦਲਾ ਕਰਕੇ ਕੋਈ ਹੋਰ ਜਗ੍ਹਾ ਤੇ ਜ਼ਮੀਨ ਦਿੱਤੀ ਹੈ?
ਹਾਂਜੀ ਹਾਂਜੀ ਹਾਂਜੀ, ਉਹ ਕਹਿੰਦੇ ਆ ਵੀ ਜਿਹੜਾ ਚੌਵੀ ਉਹ ਇਹਦੇ ਪਿੱਛੇ ਹੈ ਜੀ ਪੱਚੀ ਨੰਬਰ ਕਿੱਲਾ, ਇਹਦੇ ਬੈਕ ਸਾਈਡ ਹੈ।
ਉਹ ਕਿੱਥੇ, ਕਿਹੜੀ ਜਗ੍ਹਾ ਤੇ ਦਿੱਤੀ ਹੈ, ਉਹਦੇ ਬਾਰੇ ਦੱਸਿਆ ਕੋਈ? ਅੱਛਾ।
ਇਹ ਸਾਡਾ ਸਪੈਸ਼ਲ ਨੰਬਰ ਹੈ ਚੌਵੀ ਨੰਬਰ ਕਿੱਲਾ, ਇਹਨਾਂ ਨੇ ਸੇਲ ਨਹੀਂ ਕੀਤਾ ਜੀ।
ਹੂੰ।
ਇਹਨਾਂ ਨੇ ਸੇਲ ਹੁਣ ਇਹਨਾਂ ਦੀ ਜਗ੍ਹਾ ਇੱਥੇ ਚਾਰ ਕਨਾਲ ਅਠਾਰਾਂ ਮਰਲੇ ਜਿਹੜੀ ਉਹ ਸਾਨੂੰ ਇਹ ਗਰਦੌਰੀਆਂ ਕਰਾ ਚੁੱਕੇ ਨੇ, ਆਪਦੀ ਪੇਮੈਂਟ ਬਾਏ ਅਕਾਊਂਟ ਚੈੱਕ ਦੇ ਰਾਹੀਂ ਲੈ ਚੁੱਕੇ ਨੇ ਜੀ।
ਹੂੰ। ਹੂੰ। ਹੂੰ।
ਇਹ ਇਹਨਾਂ ਦਾ ਇਸ ਜਗ੍ਹਾ ਨਾਲ ਵੀ ਕੋਈ ਬਾਲ ਤੱਕ ਵਾਸਤਾ ਹੈ ਨਹੀਂ ਜੀ।
ਉਹਨਾਂ ਵੱਲੋਂ ਹੁਣ ਕੀ ਕਿਹਾ ਜਾ ਰਿਹਾ? ਉਹਨਾਂ ਤੋਂ ਅਹ, ਉਹਨਾਂ ਨੇ ਕੋਈ ਕੋਰਟ ਦੇ ਵਿੱਚ ਇਹਦੇ ਸਬੰਧ ਦੇ ਵਿੱਚ ਕੇਸ ਪਾਇਆ ਜਾਂ ਕੋਈ ਪੁਲਿਸ ਪ੍ਰਸ਼ਾਸਨ ਦੇ ਕੋਲ ਹੈ, ਜਾਂ ਵੈਸੇ ਹੀ ਤੁਹਾਨੂੰ ਕੋਈ ਅਹ, ਮੂੰਹ ਜਣਾ ਆ ਕੇ ਤੁਹਾਨੂੰ ਰੋਕ ਰਹੇ ਆ ਕਿਸੇ ਦਾ?
ਸਾਨੂੰ ਸਾਨੂੰ ਉਹ ਤੰਗ ਪਰੇਸ਼ਾਨ ਕਰ ਰਹੇ ਨੇ ਜੀ, ਬਾਹਰੋਂ ਫੋਨ ਕਰਾ ਕੇ ਮੈਨੂੰ ਧਮਕੀਆਂ ਦੇ ਰਹੇ ਨੇ ਜੀ ਵੀ ਜੇ ਤੂੰ ਆਹ ਜਗ੍ਹਾ ਦੇ ਵਿੱਚ ਵੜਿਆ ਵੀ ਤੇਰੇ ਪਿੱਤਲ ਭਰ ਦਾਂਗੇ, ਇਹੋ ਜਿਹੀਆਂ ਚੀਜ਼ਾਂ ਕਰ ਰਹੇ ਨੇ ਜੀ।
ਹੂੰ।
ਤੇ ਇਸ ਜਗ੍ਹਾ ਦੇ ਵਿੱਚ ਅਸੀਂ ਉਸ ਦੀ ਜਗ੍ਹਾ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਕੀਤਾ। ਸਾਡਾ ਆਪਣਾ ਸਪੈਸ਼ਲ ਚੌਵੀ ਨੰਬਰ ਹੈ, ਅਸੀਂ ਆਪਦੇ ਵਿੱਚ ਰਹੇ ਹਾਂ। ਕਦੇ ਡਿਪਟੀ ਦਫ਼ਤਰ ਦਰਖਾਸਤ ਦੇ ਦਿੰਦੇ ਨੇ ਜੀ ਡੀਐਸਪੀ ਪਾਤੜਾਂ ਦੇ ਜੀ, ਕਦੇ ਪਟਿਆਲੇ ਦਰਖਾਸਤ ਦੇ ਦਿੰਦੇ ਨੇ ਜੀ।
ਹੂੰ ਅੱਛਾ,
ਪੁਲਿਸ ਦਾ ਪ੍ਰੈਸ਼ਰ ਬਣਾ ਕੇ ਸਾਨੂੰ ਸਾਡੀ ਆਪਦੀ ਜਗ੍ਹਾ ਦੇ ਵਿੱਚ ਹੀ ਵੜਨ ਤੋਂ ਰੋਕਦੇ ਨੇ ਜੀ ਉਹ।
ਇੰਨਾ ਜਿਹੜਾ ਦਬਾਅ ਕਿਹੜੀ ਗੱਲ ਤੋਂ ਪਾਇਆ ਜਾ ਰਿਹਾ? ਕੋਈ ਸਿਆਸੀ ਸ਼ਹਿ ਦੇ ਨਾਲ ਇਹ ਉਹਨਾਂ ਵੱਲੋਂ ਕੀਤਾ ਜਾ ਰਿਹਾ ਜਾਂ ਵੈਸੇ?
ਇਹਦੇ 'ਚ ਦੇਖੋ ਮੈਂ ਕੁਝ ਨਹੀਂ ਕਹਿ ਸਕਦਾ ਜੀ। ਮੈਂ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਦਾ ਕਿ ਜੋ ਵੀ ਇਨਸਾਫ ਹੈ, ਜੋ ਸੱਚ ਹੈ, ਸੱਚ ਸਾਰਾ ਅੱਗੇ ਆਉਣਾ ਚਾਹੀਦਾ ਜੀ।
ਹੂੰ
ਸਾਡੇ ਕਾਗਜ਼ ਚੈੱਕ ਕੀਤੇ ਜਾਣ, ਜੋ ਵੀ ਕੁਛ ਹੈ ਸਾਡਾ ਚੈੱਕ ਕੀਤਾ ਜਾਵੇ, ਪਰ ਸਾਨੂੰ ਇਨਸਾਫ ਦਿਵਾਇਆ ਜਾਵੇ ਵੀ ਅਸੀਂ ਕਿਸੇ ਨਾਲ ਕੋਈ ਫਰਾਡ ਨਹੀਂ ਕੀਤਾ, ਕਿਸੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ ਜੀ।
ਹੂੰ
ਨਾ ਹੀ ਅਸੀਂ ਕੋਈ ਪੇਪਰ ਗਲਤ ਬਣਾਏ ਨੇ, ਨਾ ਹੀ ਕੋਈ ਕਿਸੇ ਨਾਲ ਬੇਈਮਾਨੀ ਕੀਤੀ ਹੈ ਜੀ। ਇਹ ਮਾਲਕ ਸੀ, ਇਹਨਾਂ ਦੇ ਨਾਂ ਚੱਲਦੀ ਆ ਰਹੀ ਸੀ ਗਰਦੌਰੀ, ਅਸੀਂ ਇਹਨਾਂ ਤੋਂ ਗਰਦੌਰੀਆਂ ਕਰਾਈਆਂ ਨੇ ਜੀ।
ਹੂੰ
ਤੇ ਮੈਂ ਤਾਂ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਦਾ ਜੀ, ਮੇਰਾ ਜਾਤੀ ਸੂਚਕ ਉਹਨਾਂ ਨੇ ਸ਼ਬਦ ਬੋਲੇ ਸੀ, ਉਹਦਾ ਮੇਰਾ ਇਨਕੁਆਇਰੀ ਚੱਲਦੀ ਹੈ ਜੀ ਆਪਣੇ ਐਸਪੀ ਜਸਵੀਰ ਸਿੰਘ ਜੀ ਦੇ ਪਟਿਆਲੇ ਜੀ।
ਉਹ ਕਿੰਨੇ ਬੋਲੇ ਸੀ?
ਉਹ ਸੰਜੀਵ ਕੁਮਾਰ ਗਰਗ ਨੇ ਜੀ।
ਅੱਛਾ।
ਨਾਲ ਉਹਨਾਂ ਦੇ ਦੋ ਤਿੰਨ ਬੰਦੇ ਹੋਰ ਸੀ ਜੀ ਪਾਤੜਾਂ ਦੇ। ਉਹਨਾਂ ਨੇ ਮੇਰੀ ਰਾਤ ਨੂੰ ਆ ਕੇ ਤੇ ਫੋਨ ਤੇ ਗੱਲ ਕਰਾਈ ਤੇ ਉੱਥੇ ਅਸੀਂ ਆਪਣੀ ਅਠੱਤਰ ਫੁੱਟ ਤੇ ਕੰਧ ਪਾ ਰਹੇ ਸੀ ਜੀ, ਪਿੱਛੇ ਜਿੱਥੇ ਸਾਡੇ ਨਿਸ਼ਾਨਦੇਹੀ ਹੋਈ ਸੀ ਜੀ, ਉੱਥੇ ਅਸੀਂ ਆਪਦੀ ਕੰਧ ਪਾ ਰਹੇ ਸੀ।
ਹੂੰ ਹੂੰ
ਉੱਥੇ ਉਸ ਬੰਦੇ ਨੇ ਆ ਕੇ ਰਾਤ ਨੂੰ, ਸੰਜੇ ਕੁਮਾਰ ਨੇ ਮੈਨੂੰ ਫੋਨ ਤੇ ਜੀ, ਆਪਦੇ ਪਾਰਟਨਰ ਦੇ ਫੋਨ ਤੇ ਕੱਢ ਕੇ ਗਾਲਾਂ, ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਜੀ ਆਪਦੇ। ਉਹਨਾਂ ਦੀ ਮੈਂ ਕਾਰਵਾਈ ਆਪਣੀ ਜੋ ਵੀ ਹੈਗੀ ਹੈ ਜੀ, ਐਸਐਸਪੀ ਦਫ਼ਤਰ ਪਟਿਆਲਾ ਚੱਲ ਰਹੀ ਹੈ ਜੀ ਉਹ, ਤੇ ਮੈਨੂੰ ਉਮੀਦ ਹੈ ਪ੍ਰਸ਼ਾਸਨ ਤੋਂ ਵੀ ਮੈਨੂੰ ਇਨਸਾਫ ਮਿਲੂਗਾ ਜੀ।
ਹੂੰ ਇਹ ਜਿਹੜੀ ਜਗ੍ਹਾ ਦੀ ਬਾਉਂਡਰੀ ਹੈ, ਪਹਿਲਾਂ ਹੀ ਕੀਤੀ ਹੋਈ ਸੀ ਕਿ ਖਰੀਦਣ ਤੋਂ ਬਾਅਦ ਚ ਤੁਸੀਂ ਕਰੀ ਹੈ ਇਹ?
ਇਹ ਸਾਰੀ ਅਸੀਂ ਕੀਤੀ ਹੈ ਜੀ ਇੱਥੇ।
ਅੱਛਾ, ਖਰੀਦ ਕੇ ਤੁਸੀਂ ਖੁਦ ਬਾਉਂਡਰੀ ਕਰੀ ਆ ਚਾਰ ਚਫੇਰੇ ਇਹਦੇ।
ਹਾਂਜੀ ਹਾਂਜੀ ਹਾਂਜੀ
ਤਾਂ ਜਿਹੜੀ ਇਹਦੇ ਇਧਰਲੇ ਪਾਸੇ ਨਾਲ ਲੱਗਦੀ ਜਗ੍ਹਾ, ਉਹ ਕਿਹਦੇ ਕੋਲ ਆ ਇਸ ਟਾਈਮ?
ਹਾਂਜੀ, ਇਹ ਸੰਜੀਵ ਕੁਮਾਰ ਗਰਗ ਕੋਲ ਹੈ ਜੀ, ਜੋ ਪਾਤੜਾਂ ਤੋਂ ਹੈ।
ਹੂੰ ਠੀਕ ਹੈ।
ਇਹ ਇੱਥੇ ਆਪਣਾ ਪਤਾ ਨਹੀਂ ਕੁਝ ਵੀ ਕਰ ਰਹੇ ਆ, ਉਹ ਤੋਂ ਆਪਾਂ ਨੇ ਕੁਝ ਨਹੀਂ ਲੈਣਾ ਜੀ, ਕਿਉਂਕਿ ਨਾਲ ਲੱਗਦੀ ਜਗ੍ਹਾ ਸਾਡੀ ਇੱਧਰ ਹੈ, ਸਰਕਾਰੀ ਰਸਤਾ ਲੰਘਦਾ ਜੀ ਜਿੱਥੇ ਆਪਾਂ ਖੜੇ ਹਾਂ ਹੁਣ, ਇਹ ਸਰਕਾਰੀ ਰਸਤਾ ਹੈ ਜੀ ਇਹ।
ਹੂੰ ਠੀਕ ਹੈ। ਮੰਗ ਕੀ ਕਰ ਰਹੇ ਹੋ ਹੁਣ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਇੱਕੋ ਮੰਗ ਕਰਦਾ ਜੀ, ਸਾਡੇ ਪੇਪਰ ਚੈੱਕ ਕੀਤੇ ਜਾਣ। ਸਾਨੂੰ ਸਾਡੀ ਜਗ੍ਹਾ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਸਾਨੂੰ ਪੁਲਿਸ ਵੱਲੋਂ ਪਰੇਸ਼ਾਨ ਕੀਤਾ ਜਾਂਦਾ। ਮੇਰੀ ਬੇਨਤੀ ਹੈ ਵੀ ਉਹ ਸਾਨੂੰ ਨਾ ਕੀਤਾ ਜਾਵੇ। ਇਹ ਸੀਨੀਅਰ ਸਿਟੀਜ਼ਨ ਨੇ ਜਿਨ੍ਹਾਂ ਤੋਂ ਅਸੀਂ ਜਗ੍ਹਾ ਖਰੀਦੀ ਹੈ, ਤੇ ਇਹਨਾਂ ਨੂੰ ਵੀ ਬਿਲਕੁਲ ਤੰਗ ਨਾ ਕੀਤਾ ਜਾਵੇ।
ਹੂੰ
ਮੇਰੀ ਇਹ ਬੇਨਤੀ ਹੈ ਜੀ। ਇਨਸਾਫ ਇਹੀ ਚਾਹੀਦਾ ਬਸ ਵੀ ਸਾਨੂੰ ਇੱਥੇ ਆਉਣ ਤੋਂ ਸਾਡੇ ਪੇਪਰ ਚੈੱਕ ਕਰੋ, ਸਾਡੇ ਕਾਗਜ਼ ਚੈੱਕ ਕਰੋ, ਕੁਝ ਵੀ ਹੈ ਤੇ ਚੈੱਕ ਕਰਕੇ ਸਾਨੂੰ ਇੱਥੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਹੂੰ
ਮੇਰੀ ਤਾਂ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ ਜੀ। ਤੇ ਜਿਹੜਾ ਮੇਰਾ ਐਸਪੀ ਸਾਹਿਬ ਦੇ ਚੱਲ ਰਿਹਾ ਜੀ ਪਟਿਆਲੇ, ਉਹਦੇ 'ਚ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ। ਜੋ
ਜੀ ਮੈਂ ਇਹ ਜ਼ਮੀਨ ਦੋ ਹਜ਼ਾਰ ਅੱਠ ਦੀ ਖਰੀਦੀ ਹੋਈ ਹੈ ਤੇ ਆਲੇ ਦੁਆਲੇ ਵਾਲੇ ਜਿਹੜੇ ਬੰਦੇ ਨੇ ਉਹਨਾਂ ਤੋਂ ਵੀ ਆਪਾਂ ਇਹ ਪਤਾ ਕਰ ਸਕਦੇ ਹਾਂ।
ਹੂੰ
ਦੋ ਹਜ਼ਾਰ ਅੱਠ ਤੋਂ ਮੇਰਾ ਕਬਜ਼ਾ ਚੱਲਿਆ ਰਿਹਾ, ਵਾਹ ਵੀ ਮੈਂ ਰਿਹਾ, ਬੀਜ ਵੀ ਮੈਂ ਰਿਹਾ।
ਹੂੰ
ਤੇ ਹੁਣ ਕੀ ਹੋਇਆ, ਦੋ- ਮੈਨੂੰ ਜਿਹੜੇ ਵੇਚਣ ਵਾਲੇ ਬੰਦੇ ਨੇ ਦੋ ਹਜ਼ਾਰ ਇੱਕ ਸੌ ਇਕਹੱਤਰ ਦੇ ਪੱਚੀ ਨੰਬਰ ਦੀ ਰਜਿਸਟਰੀ ਕਰਾਈ ਸੀ ਤੇ ਕਬਜ਼ਾ ਦੇ ਦਿੱਤਾ ਸੀਗਾ ਮੌਕੇ ਤੇ ਵੀ ਆਹ ਆਹ ਜ਼ਮੀਨ ਦੋ ਇੱਕ ਪੱਚੀ ਨੰਬਰ ਹੈ।
ਹੂੰ
ਪਰੰਤੂ ਹੁਣ ਮੈਨੂੰ ਪਤਾ ਨਹੀਂ ਸੀਗਾ, ਉਸ ਬੰਦੇ ਨੇ ਇੱਕ ਚੌਵੀ ਨੰਬਰ ਕਿੱਲੇ ਦੀ ਗਰਦੌਰੀ ਅਮਨਦੀਪ ਹੋਰਾਂ ਦੇ ਨਾਂ ਕਰਵਾਤੀ, ਜੋ ਕਿ ਜੋ ਕਿ ਕਬਜ਼ਾ ਵਗੈਰਾ ਦਾ ਕੰਮ ਕਰਦੇ ਨੇ ਇੱਥੇ, ਕਹਿੰਦੇ ਨੇ ਵੀ ਸਾਨੂੰ ਅਸੀਂ ਸਰਕਾਰ ਦੇ ਬੰਦੇ ਹਾਂ। ਤੇ ਉਹ ਚੌਵੀ ਨੰਬਰ ਕਿੱਲੇ ਤੇ ਬਾਉਂਡਰੀ ਮੇਰੀ ਵੱਜੀ ਹੋਈ ਹੈ, ਕਬਜ਼ਾ ਮੇਰਾ ਸ਼ੋਅ ਕੀਤਾ ਹੋਇਆ ਉੱਥੇ। ਤੇ ਹੁਣ ਇਹ ਧੱਕਾ ਕਰਦੇ ਨੇ ਮੇਰੇ ਨਾਲ ਤੇ ਮੈਨੂੰ ਧਮਕੀਆਂ ਵੀ ਦਿੰਦੇ ਨੇ ਵੀ ਤੇਰਾ ਗਾਟਾ ਲਾ ਦਾਂਗੇ।
ਹੂੰ
ਮੌਕੇ ਦਾ ਐਸਐਚਓ ਉੱਥੇ ਮੌਜੂਦ ਸੀ ਘੱਗੇ ਦਾ, ਜ ਬਲਜੀਤ ਸਿੰਘ, ਮੈਨੂੰ ਕਹਿੰਦੇ ਤੇਰਾ ਉੱਥੇ ਗਾਟਾ ਲਾ ਦਾਂਗੇ ਅਸੀਂ।
ਹੂੰ
ਇਹ ਧਮਕੀਆਂ ਵੀ ਦਿੰਦੇ ਨੇ ਕਿਉਂਕਿ ਇਹ ਆਪਦੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਦੋ ਸੌ ਬੰਦੇ ਦਾ ਗਰੁੱਪ ਹੈ, ਅਸੀਂ ਸਾਡਾ ਤਾਂ ਕੰਮ ਹੈ, ਜੇਲ੍ਹ ਵੀ ਜਾ ਸਕਦੇ ਹਾਂ, ਗੋਲੀ ਵੀ ਖਾ ਸਕਦੇ ਹਾਂ ਤੇ ਕੁਝ ਵੀ ਕਰ ਸਕਦੇ ਹਾਂ, ਪਰ ਤੁਹਾਡਾ ਮਹਾਜਨਾਂ ਦਾ ਇਹ ਕੰਮ ਨਹੀਂ ਹੈਗਾ।
ਹੂੰ
ਅਸੀਂ ਤੁਹਾਨੂੰ ਇਹ ਦਬਕਾ ਮਾਰ ਕੇ ਅਸੀਂ ਇਹ ਜ਼ਮੀਨ ਲੈਣੀ ਹੀ ਲੈਣੀ ਹੈ।
ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਚੌਵੀ ਨੰਬਰ ਹੈ ਉਹ ਉਹਨਾਂ ਨੂੰ ਜਿਹੜੀ ਆ ਉਹਨਾਂ ਨੇ ਗਰਦਾਵਰੀ ਕਰਵਾਈ ਆ ਉਹਦੀ, ਤੇ ਤੁਹਾਡੇ ਕੋਲ ਆ ਜਿਹੜਾ ਪੱਚੀ ਨੰਬਰ ਹੈ ਰਕਬਾ ਪਿਛਲੇ ਪਾਸੇ, ਉਹਨੂੰ ਛੱਡ ਕੇ ਤੁਸੀਂ ਅਗਲੇ ਪਾਸੇ ਕਬਜ਼ਾ ਕਰ ਰਹੇ ਹੋ ਉਹਨਾਂ ਲਈ।
ਬਾਈ ਜੀ, ਜੇ ਪੱਚੀ ਨੰਬਰ ਉੱਥੇ ਮੌਜੂਦ ਨਹੀਂ ਹੈਗਾ ਹੁਣ, ਉਹ ਕਹਿ ਰਹੇ ਨੇ, ਉਹਨਾਂ ਨੂੰ ਵੀ ਪਤਾ ਹੈ ਵੀ ਸਾਰਾ ਡੇਰਿਆਂ ਦੇ ਹੇਠ ਚਲਾ ਗਿਆ ਉਹ ਚੌ- ਪੱਚੀ ਨੰਬਰ, ਕਿਉਂਕਿ ਪਹਿਲਾਂ ਵਾਲੇ ਮਾਲਕ ਨੇ ਪੱਚੀ ਨੰਬਰ ਪਹਿਲਾਂ ਹੀ ਕਿਸੇ ਨੂੰ ਹੋਰ ਦਿੱਤਾ ਹੋਇਆ ਸੀਗਾ।
ਹੂੰ ਹੂੰ ਹੂੰ
ਜੋ ਪਹਿਲਾਂ ਜੋ ਅ, ਜਿਨ੍ਹਾਂ ਨੇ ਉਹ ਅ, ਕਬਜ਼ੇ ਕਰੇ ਹੋਏ ਨੇ, ਇਹ ਉਹਨਾਂ ਤੋਂ ਵੀ ਪੁੱਛ ਸਕਦਾ ਵੀ ਉਹ ਮੇਰੇ ਲਈ ਹੈਗੀ ਸੀ ਜਾਂ ਨਹੀਂ ਹੈਗੀ ਸੀ।
ਹੂੰ
ਪੱਚੀ ਨੰਬਰ ਕਿੱਲੇ ਤੇ ਪਹਿਲਾਂ ਹੀ ਕਿਸੇ ਦਾ ਕਬਜ਼ਾ ਹੋਰ ਹੈ ਤੇ ਪੱਚੀ ਪੱਚੀ ਦੇ ਏਵਜ ਦੇ ਵਿੱਚ ਇੱਕ ਚੌਵੀ ਨੰਬਰ ਕਿੱਲਾ ਮੈਨੂੰ ਇਹਨੇ ਸਮਾਇਆ ਹੋਇਆ ਲਾ ਲਓ ਵੀ ਹੈਗਾ ਸੀਗਾ, ਪਰੰਤੂ ਹੁਣ ਇਹ ਚੌਵੀ ਤੇ ਵੀ ਅ, ਇਹਦਾ ਮਨ ਬੇਈਮਾਨ ਹੋ ਗਿਆ।
ਹੂੰ
ਕਬ ਅ, ਗਰਦੌਰੀ ਕਿਸੇ ਦੇ ਨਾਲ ਹੋਰ ਕਰਾ ਕੇ ਪੰਜ ਚਾਰ ਲੱਖ ਰੁਪਈਆ ਲਿਆ ਜਾਂ ਨਹੀਂ ਲਿਆ, ਵੀ ਉਹਦੇ ਵੱਟੇ ਇਹ ਮੈਨੂੰ ਪਰੇਸ਼ਾਨ ਕਰ ਰਹੇ ਨੇ, ਮੈਂਟਲੀ ਹਰਾਸ ਕਰ ਰਹੇ ਨੇ। ਅਦਰਵਾਈਜ਼ ਕਬਜ਼ਾ ਵੀ ਮੇਰਾ, ਕੋਰਟ 'ਚ ਕੇਸ ਚੱਲ ਰਿਹਾ, ਉਸ ਤੋਂ ਜਦੋਂ ਕੋਰਟ 'ਚ ਫੈਸਲਾ ਕਰੂਗੀ ਅਸੀਂ ਲਾਗੂ ਮੰਨਾਂਗੇ ਜੋ ਵੀ ਹੋਊਗਾ।
ਉਹ ਦਾਅਵਾ ਕਰ ਰਿਹਾ ਕਿ ਕਬਜ਼ਾ ਉਹਨਾਂ ਦਾ, ਬਾਉਂਡਰੀ ਵੀ ਉਹਨਾਂ ਨੇ ਕੀਤੀ ਹੈ, ਤਾਂ ਜਿਹੜੀ ਜਿਹੜਾ ਵਿੱਚ ਇੱਟਾਂ ਜਿਹੜੀਆਂ ਵਿੱਚ ਪਈਆਂ ਉਹ ਵੀ ਸਾਡੀਆਂ ਪਈਆਂ, ਵੀ ਸਾਡਾ ਕਬਜ਼ਾ ਚੱਲ ਰਿਹਾ ਇਹਦੇ ਤੇ।
ਜੇ ਬਾਉਂਡਰੀ ਉਹਨਾਂ ਨੇ ਕੀਤੀ ਹੋਵੇ, ਇੱਟਾਂ ਸਿੱਟ ਲੀਆਂ ਉਹਨੇ, ਇੱਟਾਂ ਰਾਤ ਨੂੰ ਨੌ ਵਜੇ, ਜੇਕਰ ਉਹ ਮਾਲਕ ਹੈ, ਰਾਤ ਨੂੰ ਨੌ ਵਜੇ ਕੰਧ ਕਿਉਂ ਖਿੱਚਣ ਲੱਗਿਆ ਸੀਗਾ ਉਹ?
ਹੂੰ
ਮੌਕੇ ਦੇ ਐਸਐਚਓ ਸ਼੍ਰੀ ਜਸ਼ਪਾਲ ਜੀ ਸ਼ਰਮਾ ਸੀਗੇ ਇੱਥੇ ਪਾਤਰਾਂ ਵਿਖੇ।
ਹੂੰ
ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿਉਂਕਿ ਮੈਂ ਖੁਦ ਪੀਜੀਆਈ ਦਾਖਲ ਸੀਗਾ, ਮੈਂ ਉਹਨਾਂ ਨੂੰ ਦਾਖਲ ਸੀ, ਮੈਂ ਪੀਜੀ ਸ਼ਰਮਾ ਜੀ ਨੂੰ ਕਿਹਾ ਵੀ ਜਨਾਬ ਐਦਾਂ ਕਰਕੇ ਮੇਰੀ ਜ਼ਮੀਨ ਤੇ ਕਬਜ਼ਾ ਕਰ ਧਾਰੀ ਕੋਈ ਬੰਦੇ ਨੇ ਕਬਜ਼ਾ ਕਰ ਰਹੇ ਨੇ।
ਹੂੰ ਹੂੰ
ਰਾਤ ਨੂੰ ਨੌ ਵਜੇ ਉਹਨੇ ਬੁਲਾ ਕੇ ਕਬਜ਼ਾ ਛਡਵਾਇਆ ਉਹ।
ਹੂੰ
ਤੇ ਜੇਕਰ ਉਹ ਆਪ- ਆਪਦੀ ਜਗ੍ਹਾ ਮੇਰੀ ਹੋਵੇ ਜਾਂ ਤੁਹਾਡੀ ਹੋਵੇ ਤਾਂ ਕਿਉਂ ਉਹ ਬੰਦਾ ਰਾਤ ਨੂੰ ਨੌ ਵਜੇ ਮਿਸਤਰੀ ਲਾਊਗਾ? ਕਿਹੜਾ ਮਿਸਤਰੀ ਇਹ ਜਾਂ ਜਾਂ ਉਹ ਹੈ ਵੀ ਰਾਤ ਨੂੰ ਕੰਮ ਕਰੂਗਾ?
ਅੱਛਾ।
ਵੀ ਰਾਤ ਨੂੰ ਜੇ ਕੋਈ ਬੰਦਾ ਕਿਸੇ ਦੇ ਲਾ ਰਿਹਾ ਹੈ, ਮਿਸਤਰੀ ਲਾ ਰਿਹਾ, ਤਾਂ ਇਹਦਾ ਮਤਲਬ ਤਾਂ ਉਹ ਦੋ ਨੰਬਰ ਦਾ ਕੰਮ ਕਰ ਰਿਹਾ।
ਹੂੰ
ਤੇ ਮੈਂ ਪ੍ਰਸ਼ਾਸਨ ਤੋਂ, ਐਸਐਸਪੀ ਸਾਹਿਬ ਤੋਂ, ਡੀਐਸਪੀ ਸਾਹਿਬ ਤੋਂ ਬੇਨਤੀ ਕਰਦਾ ਵੀ ਇਹਨਾਂ ਜਿਵੇਂ ਚਿੱਟੇ ਤੇ ਆ ਸਮੈਕ ਤੇ ਇਹ ਆਪਣਾ ਪਾਬੰਦੀਆਂ ਲਾ ਰਹੇ ਨੇ ਤੇ ਇਹਨਾਂ ਨੂੰ ਫੜ ਰਹੇ ਨੇ, ਇਹੋ ਜਿਹੇ ਗੈਂਗਸਟਰਾਂ ਨੂੰ ਵੀ ਪਲੀਜ਼ ਕਾਬੂ ਕੀਤਾ ਜਾਵੇ ਤਾਂ ਕਿ ਲੋਕ ਸ਼ਾਂਤੀ ਨਾਲ ਰਹਿ ਸਕਣ।
ਹੂੰ
ਮੇਰੀਆਂ ਉਰੇ ਇੰਡਸਟਰੀਆਂ ਨੇ ਦੋ ਤਿੰਨ, ਤੇ ਮੈਂ ਬਹੁਤ ਚਿਰ ਤੋਂ ਚਾਲੀ ਸਾਲ ਤੋਂ ਇੱਥੇ ਦਾ ਵਸਿੰਦਾ, ਇੱਥੇ ਦਾ ਰਹਿਣਾ।
ਹੂੰ
ਮੇਰੇ ਬਾਰੇ ਕਿਸੇ ਵੀ ਬੰਦੇ ਤੋਂ ਜਾਣਕਾਰੀ ਲੈ ਲਓ, ਕੋਈ ਵੀ ਪੱਤਰਕਾਰ, ਕੋਈ ਵੀ ਬੰਦਾ ਕਹਿ ਜੇ ਕਹਦੇ ਵੀ ਇਹ ਬੰਦਾ।
ਨਹੀਂ, ਤੁਸੀਂ ਇੱਕ ਹੋਰ ਉਹਨਾਂ ਤੇ ਵੀ ਐਲੀਗੇਸ਼ਨ ਲਾ ਰਹੇ ਹੋ ਵੀ ਹੋਰ ਵੀ ਜਗ੍ਹਾ ਤੇ ਉਹਨਾਂ ਨੇ ਕਬਜ਼ੇ ਕੀਤੇ ਆ, ਕਿ ਇਹ ਗੱਲ ਸਹੀ ਆ ਵੀ ਹੋਰ ਵੀ ਜਗ੍ਹਾ ਤੇ ਉਹ ਕਬਜ਼ੇ ਕਰ ਰਹੇ ਆ?
ਉਹਨਾਂ ਦਾ ਕੰਮ ਇਹੀ ਹੈ ਜੀ, ਉਹ ਹਮੇਸ਼ਾ ਰੌਲੇ ਦੇ ਹੀ ਕੰਮ ਕਰਦੇ ਨੇ। ਉਹ ਉਹਨਾਂ ਨੇ ਉਹ ਨਾ ਪਟਵਾਰੀਆਂ ਲਵੇ ਜਾਂਦੇ ਨੇ, ਉੱਥੇ ਪਤਾ ਕਰਦੇ ਨੇ ਵੀ ਕਿਹੜੀ ਜ਼ਮੀਨ ਔਤ ਦੀ ਪਈ ਹੈ, ਕਿਹੜੀ ਜ਼ਮੀਨ ਕਿਸੇ ਤਰੀਕੇ ਦੀ ਇਹੋ ਜਿਹੀ ਪਈ ਹੈ ਜਿਹਦਾ ਕੋਈ ਬਾਲੀ ਵਾਰਸ ਨਹੀਂ।
ਹੂੰ ਹੂੰ
ਉਹਨਾਂ ਨਾਲ ਉਹਨਾਂ ਨੇ ਬਸ ਅਜਿਹੇ ਕੰਮ ਅਪਣਾਏ ਹੋਏ ਨੇ।
ਉਹਨਾਂ ਇੱਕ ਗੱਲ ਹੋਰ ਵੀ ਕਹੀ ਆ ਕਿ ਪੈਸੇ ਦਾ ਜ਼ੋਰ ਦਿਖਾ ਕੇ ਸਾਨੂੰ ਕੋਈ ਜਾਤੀਵਾਚਕ ਸ਼ਬਦ ਵੀ ਇੱਥੇ ਬੋਲੇ ਜਾਂਦੇ ਆ ਕਿ ਉਹਨਾਂ ਦੇ।
ਇਹਨੇ ਉੱਥੇ ਕੰਪਲੇਂਟ ਪਾਈ ਹੋਈ ਹੈ ਐਸਐਸਪੀ ਸਾਹਿਬ ਲਵੇ, ਉਹਦਾ ਫੈਸਲਾ ਸਰਦਾਰ ਜਸਵੀਰ ਸਿੰਘ ਜੀ ਨੇ ਐਸਪੀ ਸਾਹਿਬ ਉਹਨਾਂ ਲਵੇ ਕੇਸ ਚੱਲ ਰਿਹਾ।
ਹੂੰ ਹੂੰ ਹੂੰ
ਮੈਂ ਆਪਦਾ ਪੱਖ ਦੇ ਕੇ ਆਇਆ ਉੱਥੇ, ਤੇ ਇਹ ਇਹਨਾਂ ਨੇ ਆਪਦਾ ਪੱਖ ਦੇ ਰੱਖਿਆ।
ਹੂੰ ਠੀਕ ਹੈ। ਹੂੰ
ਜੋ ਫੈਸਲਾ ਹੋਊਗਾ ਉਹ ਵੀ ਹੋ ਜਾਊਗਾ। ਜਾਤੀ ਸੂਚਕ ਸ਼ਬਦ, ਮੇਰੇ ਲਵੇ ਸੱਤ ਸੌ ਬੰਦਾ ਕੰਮ ਕਰਦਾ ਹੈ, ਮੇਰੇ ਲਵੇ ਹਰ ਇੱਕ ਪ੍ਰਕਾਰ ਪ੍ਰਕਾਰ ਦਾ, ਹਰ ਇੱਕ ਜਾਤ ਦਾ ਕੰਮ ਕਰਦਾ ਬੰਦਾ।
ਹੂੰ।
ਮੈਂ ਕਿਸੇ ਨੂੰ ਜਾਤੀ ਸ਼ਬਦ, ਜਾਤੀ ਸੂਚਕ ਸ਼ਬਦ ਕਦੇ ਨਹੀਂ ਕਿਹਾ ਅੱਜ ਤੱਕ, ਨਾ ਆਪਾਂ ਨੇ ਇਹ ਕੰਮ ਕਰਨਾ, ਕਿਉਂਕਿ ਜਦੋਂ ਅਸੀਂ ਬਿਜ਼ਨਸ ਕਰ ਰਹੇ ਨੇ ਤਾਂ ਇਹੋ ਜਿਹੇ ਕੰਮ ਸ਼ੋਭਾ।